ਜਦੋਂ ਅਸੀਂ ਇੱਥੋਂ ਜਾਂਦੇ ਸੀ ਨਾ ਫਲਾਈਟ 'ਚ ਅਤਰੋ ਬਿਲਕੁਲ ਵੈਸ਼ਨੂੰ ਸੀ।
ਜੀ, ਅੱਛਾ।
ਤੇ ਜਦੋਂ ਅਸੀਂ ਪਲੇਨ 'ਚ ਬੈਠੇ, ਅਤਰੋ ਦੀ ਸੀਟ ਮੇਰੇ ਮਗਰ ਸੀ ਤੇ ਗੁਰਮੀਤ ਬਾਵਾ ਮੇਰੇ ਨਾਲ ਸੀ। ਅਤਰੋ ਤੇ ਕਿਰਪਾਲ ਬਾਵਾ ਇਕੱਠੇ ਬੈਠੇ ਸੀ। ਉਹ ਏਅਰ ਹੋਸਟੈਸ ਆਈ, ਬ੍ਰੇਕਫਾਸਟ ਦਿੰਦੇ ਆ, ਉਹ ਮੈਨੂੰ ਤਾਂ ਆਪ ਨਹੀਂ ਸੀ ਪਤਾ ਫਿਸ਼ ਨੂੰ ਉਹ ਕਹਿੰਦੇ ਆ ਵੀ ਇਹ ਵੈਜ ਹੈ। ਤੁਹਾਨੂੰ ਪਤਾ ਫਿਸ਼ ਨੂੰ ਵੈਜ ਕਹਿੰਦੇ?
ਹੂੰ ਹੂੰ।
ਹੁਣ ਜਿਹਨੇ ਕਦੇ ਫਿਸ਼ ਖਾਧੀ ਨਹੀਂ, ਨਾ ਮੈਨੂੰ ਪਤਾ ਨਾ ਉਹਨੂੰ ਸਵਾਦ ਦਾ ਪਤਾ, ਤੇ ਬਾਈ ਨੂੰ ਨਾ ਅੰਗਰੇਜ਼ੀ ਬੋਲਣੀ ਆਵੇ, ਤੇ ਉਹਦੇ ਕੋਲ ਏਅਰ ਹੋਸਟੈਸ ਚਲੀ ਗਈ, ਬ੍ਰੇਕਫਾਸਟ ਪਲੀਜ਼। ਹਾਂ ਰੱਖ ਦੇ ਭਾਈ, ਕਹਿੰਦੇ ਰੱਖ ਦੇ, ਭੁੱਖੇ ਲੱਗ ਤਾਂ ਭੁੱਖੇ ਮਰੀ ਜਾਂਦੇ। ਉਹਨੇ ਦੋਨਾਂ ਮੂਹਰੇ, ਕਿਰਪਾਲ ਬਾਵੇ ਮੂਹਰੇ ਤੇ ਉਹਦੇ ਮੂਹਰੇ ਰੱਖਤਾ ਬ੍ਰੇਕਫਾਸਟ ਜਿਹੜਾ ਪਲੇਨ 'ਚ ਹੁੰਦਾ। ਤੇ ਉਹ ਖਾ ਕੇ ਨਾ ਬਾਈ ਨੇ ਜਦੋਂ ਉਹ ਫਿਸ਼ ਪਈ ਸੀਗੀ, ਭੁੱਖ ਲੱਗੀ ਸੀ, ਕਹਿੰਦਾ ਮੈਂ ਕਿਹਾ ਵੀ ਚਿੱਟਾ ਜਿਹਾ ਕੋਈ ਪਨੀਰ ਹੋਊਗਾ, ਚਿੱਟੀ ਜਿਹੀ ਫਿਸ਼ ਲਾ ਕੇ ਮੂੰਹ 'ਚ ਪਾਇਆ। ਜਦੋਂ ਕਹਿੰਦੀ ਆਹ ਤਾਂ, ਕਹਿੰਦਾ ਮੈਂ ਸਵਾਦ ਕਦੇ ਖਾਧਾ ਹੀ ਨਹੀਂ। ਤੇ ਕਿਰਪਾਲ ਬਾਬਾ ਕਹਿੰਦਾ ਇਹ ਤਾਂ ਤੂੰ ਮੱਛੀ ਖਾ ਗਿਆ। ਤੇ ਬਾਈ ਬਾਈ ਖੜਾ ਹੋ ਗਿਆ ਜਹਾਜ਼ 'ਚ, ਨਹੀਂ ਸੁੱਖ ਗਿਆ ਤੂੰ ਮਰ ਜੇ, ਨਹੀਂ ਫਫੜਾ ਪਿੱਟੀਏ, ਮੇਰਾ ਤੂੰ ਧਰਮ ਭ੍ਰਿਸ਼ਟ ਕਰਦਾ, ਤੂੰ ਮੈਨੂੰ ਮੱਛੀ ਖਵਾਤੀ, ਤੂੰ ਮਰ ਜੇ ਜਾਣਦੇ, ਪਤਾ ਨਹੀਂ ਕਿੰਨੀਆਂ ਗਾਲਾਂ ਕੱਢੀਆਂ। ਉਹ ਜਦੋਂ ਜਹਾਜ਼ 'ਚ ਖੜਾ ਹੋ ਗਿਆ, ਜਦੋਂ ਲੋਕ ਹੱਸਣ ਲੱਗੇ, ਲੋਕ ਕਹਿੰਦੇ ਇਹ ਤਾਂ ਅਤਰੋ ਦੀ ਆਵਾਜ਼ ਹੈ।
ਜਹਾਜ਼ 'ਚ।
ਲੋਕ ਹੱਸਣ, ਪੰਜਾਬੀ ਵੀ ਸੀਗੇ ਨਾ ਵਿੱਚ।
ਜੀ ਜੀ।
ਕਹਿੰਦੀ ਅਤਰੋ, ਕਹਿੰਦੀ ਅਤਰੋ ਨਹੀਂ ਆ ਬਹਿ ਜਾਣੀ, ਸੁੱਖੀ ਸੁੱਖੀ ਨੇ ਮਰਵਾਤਾ ਮੈਨੂੰ ਭਾਈ, ਮੇਰਾ ਧਰਮ ਭ੍ਰਿਸ਼ਟ ਕਰਾ ਤਾ। ਉਹ ਕਹਿੰਦੇ ਕੁਰਲੀ ਕਰ ਲਈ, ਸਾਰਾ ਜਹਾਜ਼ ਹੱਸਣ ਲੱਗ ਗਿਆ। ਕਹਿੰਦੇ ਵੀ ਇਹ ਕੌਣ ਆ ਗਿਆ ਹਨਾ।